ਅੱਜ ਤੱਕ ਦਾ ਰਿਕਾਰਡ ਆ ਇਹ, ਚਾਹੇ ਅਕਾਲੀ ਦਲ ਦੀ ਸਰਕਾਰ ਰਹੀ ਹੈ ਤੇ ਚਾਹੇ ਕਾਂਗਰਸ ਦੀ ਰਹੀ ਆ, ਪਰ ਛੇ ਮਹੀਨੇ ਵਿੱਚ ਵਿੱਚ ਇਲੈਕਸ਼ਨਾਂ ਜਿਹੜੀਆਂ ਉਹ ਕਰਾਈਆਂ ਜਾਂਦੀਆਂ ਹੁੰਦੀਆਂ।
ਹੂੰ ਹੂੰ
ਪਰ ਇਹ ਨਾਕਾਮੀ ਹੈ ਜਿਹੜੀ ਆਮ ਆਦਮੀ ਜਿਹੜੀ ਪਾਰਟੀ ਸਰਕਾਰ ਦੀ, ਪਰ ਜਿਨ੍ਹਾਂ ਨੇ ਦੋ ਸਾਲ ਦੇ ਉੱਪਰ ਸਮਾਂ ਲੰਘਾ ਦਿੱਤਾ ਔਰ ਨੁਕਸਾਨ ਸ਼ਹਿਰ ਦਾ ਹੋ ਰਿਹਾ ਹੈ।
ਹੂੰ ਹੂੰ
ਸਫਾਈ ਨਹੀਂ ਹੋ ਚੱਜ ਨਾਲ ਹੋ ਰਹੀ, ਸੀਵਰ ਨਹੀਂ ਸਾਫ਼ ਹੋ ਰਹੇ, ਕੋਈ ਬੰਦਾ ਕਮਾਨ ਨਹੀਂ ਸਾਂਭ ਰਿਹਾ, ਲੋਕ ਪਰੇਸ਼ਾਨ ਖੱਜਲ ਖੁਆਰ ਹੋ ਰਹੇ ਨੇ। ਇਸ ਕਰਕੇ ਇਲੈਕਸ਼ਨਾਂ ਇਹਨਾਂ ਨੂੰ ਟਾਈਮ ਨਾਲ ਕਰਾਉਣੀਆਂ ਚਾਹੀਦੀਆਂ ਸੀਗੀਆਂ।
ਹੂੰ
ਅੱਜ ਇਲੈਕਸ਼ਨਾਂ ਦੋ ਦੋ ਸਾਲ ਦੇ ਸਮਾਂ ਵੱਧ ਹੋ ਗਿਆ ਕਰਾਈਆਂ ਨੂੰ, ਤੇ ਹੁਣ ਵੀ ਹਲੇ ਜੇ ਹਾਈ ਕੋਰਟ ਨਾ ਕਹਿੰਦਾ ਤੇ ਇਲੈਕਸ਼ਨ ਹਾਲੇ ਨਹੀਂ ਨਹੀਂ ਕਰਾਉਣਾ ਚਾਹੁੰਦੇ ਸੀ।
ਹੂੰ ਹੂੰ ਆ ਸਰ, ਇਸ ਬਾਰੇ ਜਿਹੜੀ ਕੀ ਗੱਲ ਕਰ ਰਹੀ ਕਿ ਵਾਰਡਬੰਦੀ ਦੀ ਗੱਲ ਕਰੀਏ, ਵਾਰਡਬੰਦੀ ਵੀ ਕਰ ਦਿੱਤੀ ਕਿ ਨਵੇਂ ਹਿਸਾਬ ਦੇ ਨਾਲ ਸਰ ਵਾਰਡ ਬਣੇ।
ਵਾਰਡਬੰਦੀ ਤਾਂ ਪਿਛਲੇ ਸ- ਵਾਰੀ ਹੋਈ ਆ।
ਹੂੰ
ਜੇ ਨਵੀਂ ਵਾਰਡਬੰਦੀ ਮੁਤਾਬਕ ਇਹ ਕਹਿੰਦੇ ਨੇ ਜਨਗਣਨਾ ਮੁਤਾਬਕ ਜਿਹੜਾ ਉਹਦਾ ਫਿਰ ਉੱਪਰ ਟੱਪਦੇ ਨੇ ਵਾਰਡ, ਜਿਹੜੇ ਕ- ਵਾਰਡ ਨੇ ਜਿਹੜੇ ਸੌ ਤੋਂ ਵੱਧ ਜਾਂਦੇ ਨੇ, ਪਰ ਉਹ ਇੱਕ ਲੋਕਾਂ ਦੇ ਅੱਖੀਂ ਘੱਟਾ ਪਾਉਣ ਵਾਲਾ ਕੰਮ।
ਹੂੰ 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 ਇਧਰੋਂ ਵੋਟ ਤੋੜ ਕੇ ਉਧਰ ਕਰ ਦਿੱਤੀ ਗਈ, ਉਧਰ ਤੋੜ ਕੇ ਇੱਧਰ ਕਰ ਦਿੱਤੀ, ਕੀ ਕਾਰਨ ਕੀ ਲੱਗਦਾ, ਕਿਉਂ ਇਸ ਤਰ੍ਹਾਂ ਕੀਤਾ ਜਾ ਰਿਹਾ?
ਇਹ ਸਿਰਫ ਕਹਿਣ ਦਾ ਭਾਵ ਵੀ ਬੁਖਲਾਹਟ ਦੀ ਨਿਸ਼ਾਨੀ ਆ, ਹੋਰ ਕੁਝ ਨਹੀਂ ਹੈਗਾ। ਆਜ਼ਾਦ ਹੋਣ ਤੋਂ ਬਾਅਦ ਪਾਕਿਸਤਾਨ ਵੀ ਆਜ਼ਾਦ ਹੋਇਆ।
ਹੂੰ
ਅੱਜ ਪਾਕਿਸਤਾਨ ਦਾ ਕੀ ਹਾਲ ਆ, ਅੱਜ ਸਾਡੇ ਭਾਰਤ ਦਾ ਕੀ ਹਾਲ ਆ। ਸਾਡੇ ਭਾਰਤ ਦੇ ਵਿੱਚ ਜਿਹੜਾ ਵਾਹੀਯੋਗ ਜ਼ਮੀਨ ਦੀ ਸਾਡੇ ਕੋਲ ਬੈਲ ਵੀ ਨਹੀਂ ਵਾਹੁਣ ਹੁੰਦੇ ਸੀਗੇ ਜੀ।
ਹੂੰ ਹੂੰ
ਅੱਜ ਅਸੀਂ ਇੰਨੀ ਤਰੱਕੀ ਕੀਤੀ ਆ ਔਰ ਜਿਹੜੀ ਆ ਅੱਜ ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਡੇ ਦੇਸ਼ 'ਚ ਬਣਦਾ।
ਹੂੰ
ਇਹ ਕਾਂਗਰਸ ਦੀ ਦੇਣ ਆ।
ਬਿਲਕੁਲ।
ਕਾਂਗਰਸ ਬਲੱਫ ਨਹੀਂ ਕਰਦੀ, ਕਾਂਗਰਸ ਜੋ ਕਹਿੰਦੀ ਆ ਉਹ ਕਰਕੇ ਦਿਖਾਉਂਦੀ। ਤੇ ਜਦ ਇਹ ਸਰਕਾਰ ਬਣੀ ਆਮ ਆਦਮੀ ਦੀ, ਚਾਲੀ ਚਾਲੀ ਹਜ਼ਾਰ ਰੁਪਏ ਉੱਥੇ ਜਿਹੜਾ ਰਿਸ਼ਵਤ ਦੇ ਦਿੱਤੀ ਜਾਂਦੀ ਹੈ ਰਜਿਸਟਰੀਆਂ ਦੀ ਜਿਹੜੀ।
ਪਰ ਮਾਨ ਸਾਹਿਬ ਦੇ ਵੱਲੋਂ ਤਾਂ ਅ, ਪੂਰਾ ਜ਼ੋਰ ਲਾਇਆ ਜਾ ਰਿਹਾ, ਪਰ ਕੰਮ ਤਾਂ ਸਰ ਪ੍ਰਸ਼ਾਸਨ ਨੇ ਕਰਨਾ। ਮਾਨ ਸਾਹਿਬ ਨੇ ਤਾਂ ਕਹਿਣਾ ਹੀ ਹੈ ਨਾ ਵੀ ਹਾਂਜੀ, ਅ, ਸਰਕਾਰਾਂ ਨੂੰ ਅੱਗੇ ਪ੍ਰਸ਼ਾਸਨ ਨੂੰ ਜਾਂ ਅੱਗੇ ਆਰਡਰ ਆਰਡਰ ਹੀ ਕਰਨਾ ਨਾ, ਪਰ ਕੰਮ ਤਾਂ ਪ੍ਰਸ਼ਾਸਨ ਨੇ ਕਰਨਾ ਨਾ ਸਰ, ਅੱਗੇ ਨੁਮਾਇੰਦੇ ਨੇ ਕੰਮ ਕਰਨਾ।
ਇਹ ਗੱਲ ਕਹਿ ਕੇ ਖਹਿੜਾ ਨਹੀਂ ਛੁੱਟ ਜਾਂਦਾ।
ਹੂੰ
ਜੇ ਸਰਕਾਰ ਚਾਹਵੇ
ਹੂੰ
ਤੇ ਇੱਕ ਗੋਲੀ ਵੀ ਨਹੀਂ ਵਿਕ ਸਕਦੀ ਨਸ਼ੇ ਦੀ ਜਿਹੜੀ।
ਹੂੰ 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 ਹੂੰ
ਅੱਜ ਨਸ਼ਾ ਇੰਨਾ ਵਧਿਆ, ਨਸ਼ਾ ਇੰਨਾ ਵਿਕ ਰਿਹਾ ਹੈ, ਕਰਪਸ਼ਨ ਇੰਨੀ ਵਧੀ ਆ। ਮਤਲਬ ਤੁਹਾਨੂੰ ਦੱਸੇ ਨਾ ਕੀ ਦੱਸੀਏ ਕਿ ਐਮਐਲਏ ਜਿਹੜਾ ਰੁਤਬਾ ਬੜਾ ਉੱਚਾ ਹੁੰਦਾ, ਲੋਕ ਜਿਹੜੇ ਆਵਾਮ ਵਿਸ਼ਵਾਸ ਕਰਦੀ ਹੈ ਵੀ ਇਹ ਨਵਾਂ ਕੁਝ ਕਰਕੇ ਦਿਖਾਉਣਗੇ, ਉਹ ਕਰਨ ਕੁਛ ਨਾ ਤੇ ਲੋਕਾਂ ਦੇ ਕਰੇ ਹੋਏ ਕੰਮਾਂ ਦੇ ਪੱਥਰ ਲਾਈ ਜਾਣ।
ਹੂੰ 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 ਹੂੰ
ਕੰਮ ਛੱਡੇ ਹੈ ਨਹੀਂ। ਮੈਂ ਕਿਹਾ ਮੇਰੇ ਕੋਲ ਰਿਕਾਰਡ ਪਿਆ, ਮੈਂ ਰਿਕਾਰਡ ਮੁਤਾਬਕ ਮੈਂ ਚੈਲੰਜ ਕਰਦਾ, ਜਿਹੜੇ ਮਰਜ਼ੀ ਚਾਹੁੰਦੇ ਮੈਨੂੰ ਡਿਬੇਟ ਕਰਨ ਵਾਲਾ, ਉਹ ਆਪਣਾ ਰਿਕਾਰਡ ਚੱਕ ਲੈਣ, ਮੈਂ ਆਪਣਾ ਦਿਖਾਉਣਾ, ਪਤਾ ਲੱਗ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀ ਆ।
ਛੱਡਿਆ ਕੋਈ ਨਹੀਂ। ਠੀਕ ਹੈ ਜੀ। ਹੂੰ ਹੂੰ ਪਾਈਪਾਂ ਛੋਟੀਆਂ।
ਜਿੱਥੋਂ ਤੱਕ ਸਾਡਾ ਸ਼ਿਮਲਾਪੁਰੀ ਦਾ ਸਵਾਲ ਮੈਂ ਕਰੂੰਗਾ, ਉੱਥੇ ਸਾਡੇ ਸੀ ਬਹੁਤ ਵੱਡਾ।
ਹੂੰ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਵਾਰਡ ਨੰਬਰ ਸੈਂਤੀ ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਸਾਬਕਾ ਡਿਪਟੀ ਮੇਅਰ ਪਤੀ ਸਪੋਕਸਪਰਸਨ ਲੁਧਿਆਣਾ ਜਰਨੈਲ ਸਿੰਘ ਸ਼ਿਮਲਾਪੁਰੀ ਜੀ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਇਲੈਕਸ਼ਨ ਲੈ ਕੇ ਔਰ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ। ਕਰਦੇ ਹੁਣ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਰ ਸਭ
ਬਹੁਤ ਬਹੁਤ ਧੰਨਵਾਦ ਤੁਹਾਡਾ।
ਸਰ, ਸਭ ਤੋਂ ਪਹਿਲਾਂ ਇਹ ਦੱਸੋ ਕਿ ਇਲੈਕਸ਼ਨ ਹੋਣ ਦੇ ਵਿੱਚ ਇੰਨੀ ਦੇਰੀ ਕਿਉਂ ਆ? ਆਪ ਸਰਕਾਰ ਨੇ ਕਾਫੀ ਸਮਾਂ ਲਾ ਦਿੱਤਾ ਵਾ, ਠੀਕ ਹੈ ਜੀ, ਜਿੱਥੇ ਪੰਜ ਸਾਲਾਂ ਬਾਅਦ ਇਲੈਕਸ਼ਨ ਹੁੰਦੇ ਨੇ, ਉੱਥੇ ਸੱਤ ਸਾਲ ਦੇ ਕਰੀਬ ਹੋਣ ਨੂੰ ਆਏ ਨੇ।
ਅੱਜ ਤੱਕ ਦਾ ਰਿਕਾਰਡ ਆ ਇਹ, ਚਾਹੇ ਅਕਾਲੀ ਦਲ ਦੀ ਸਰਕਾਰ ਰਹੀ ਹੈ ਤੇ ਚਾਹੇ ਕਾਂਗਰਸ ਦੀ ਰਹੀ ਆ, ਪਰ ਛੇ ਮਹੀਨੇ ਵਿੱਚ ਵਿੱਚ ਇਲੈਕਸ਼ਨਾਂ ਜਿਹੜੀਆਂ ਉਹ ਕਰਾਈਆਂ ਜਾਂਦੀਆਂ ਹੁੰਦੀਆਂ ਨੇ।
ਹੂੰ ਹੂੰ।
ਪਰ ਇਹ ਨਾਕਾਮੀ ਆ ਜਿਹੜੀ ਅਮ, ਸ- ਆਮ ਆਦਮੀ ਜਿਹੜੀ ਪਾਰਟੀ ਸਰਕਾਰ ਦੀ, ਪਰ ਜਿਨ੍ਹਾਂ ਨੇ ਦੋ ਸਾਲ ਦੇ ਉੱਪਰ ਸਮਾਂ ਲੰਘਾ ਦਿੱਤਾ ਔਰ ਨੁਕਸਾਨ ਸ਼ਹਿਰ ਦਾ ਹੋ ਰਿਹਾ ਹੈ।
ਹੂੰ। ਹੂੰ।
ਸਫਾਈ ਨਹੀਂ ਹੋ ਚੱਜ ਨਾਲ ਹੋ ਰਹੀ, ਸੀਵਰ ਨਹੀਂ ਸਾਫ਼ ਹੋ ਰਹੇ, ਕੋਈ ਬੰਦਾ ਕਮਾਨ ਨਹੀਂ ਸਾਂਭ ਰਿਹਾ, ਲੋਕ ਪਰੇਸ਼ਾਨ ਖੱਜਲ ਖੁਆਰ ਹੋ ਰਹੇ ਨੇ।
ਹੂੰ।
ਇਸ ਕਰਕੇ ਇਲੈਕਸ਼ਨਾਂ ਅ, ਇਹਨਾਂ ਨੂੰ ਟਾਈਮ ਨਾਲ ਕਰਾਉਣੀਆਂ ਚਾਹੀਦੀਆਂ ਸੀਗੀਆਂ।
ਹੂੰ।
ਅੱਜ ਇਲੈਕਸ਼ਨਾਂ ਦੋ ਦੋ ਸਾਲ ਦੇ ਸਮਾਂ ਵੱਧ ਹੋ ਗਿਆ ਕਰਾਈਆਂ ਨੂੰ, ਤੇ ਹੁਣ ਵੀ ਹਲੇ ਜੇ ਹਾਈ ਕੋਰਟ ਨਾ ਕਹਿੰਦਾ ਤੇ ਇਲੈਕਸ਼ਨ ਹਲੇ ਨਹੀਂ ਨਹੀਂ ਕਰਾਉਣਾ ਚਾਹੁੰਦੇ ਸੀ ਇਹ।
ਹੂੰ। ਹੂੰ। ਅ, ਸਰ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਅਹ, ਜਿਹੜੇ ਕਮਾਂਡ ਸੰਭਾਲਣੀ ਚਾਹੀਦੀ ਹੈ, ਪਰ ਕਮਾਂਡ ਤਾਂ ਦਿੱਤੀ ਸੀ ਐਮਐਲਏ ਸਾਹਿਬਾਨ ਦੇ ਹੱਥ ਵਿੱਚ।
ਦੇਖੋ, ਜਿੱਥੇ ਕ- ਕੌਂਸਲਰ ਦਾ ਕੰਮ ਆ, ਉੱਥੇ ਐਮਐਲਏ ਕੰਮ ਥੋੜ੍ਹਾ ਕਰੂਗਾ।
ਹੂੰ।
ਜਿੱਥੇ ਕੌਂਸਲਰ ਨੇ ਕੰਮ ਗਲੀਆਂ ਜਾ ਕਰਨਾ ਹੈ ਤੇ ਉਹ ਐਮਐਲਏ ਦਾ ਕੰਮ ਹੁੰਦਾ ਕੋਈ ਵੱਡੇ ਪ੍ਰੋਜੈਕਟ ਲੈ ਕੇ ਆਉਣੇ ਆਪਣੇ ਹਲਕੇ ਦੇ ਲਈ, ਕੋਈ ਕਾਲਜ ਲੈ ਕੇ ਆਉਣਾ, ਕੋਈ ਹਸਪੀਟਲ ਲੈ ਕੇ ਆਉਣਾ, ਕੋਈ ਅਮ, ਪਾਰਕ ਲੈ ਕੇ ਆਉਣਾ ਵੱਡਾ, ਕੋਈ ਇਹ ਜਿਹੇ ਕੰਮ ਡਿਵੈਲਪਮੈਂਟ ਦੇ ਜਿਹੜੇ ਹੁੰਦੇ ਨੇ, ਇਹ ਉੱਥੇ ਇਹ ਐਮਐਲਏ ਦੇ ਦਾਇਰੇ 'ਚ ਜਿਹੜੇ ਆਉਂਦੇ ਨੇ।
ਹੂੰ। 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 ਹੂੰ।
ਜਿਹੜਾ ਛੋਟਾ ਕੰਮ ਦਾ ਇਹ ਤਾਂ ਕੌਂਸਲਰ ਦੇ ਲੈਵਲ ਦਾ ਕੰਮ ਆ, ਇਹ ਕੌਂਸਲਰ ਨੇ ਕਰਨਾ ਹੈ।
ਹੂੰ ਆ ਸਰ, ਇਸ ਵਾਰ ਜਿਹੜੀ ਕੀ ਗੱਲ ਕਰ ਲਈ ਕਿ ਵਾਰਡਬੰਦੀ ਦੀ ਗੱਲ ਕਰੀਏ, ਵਾਰਡਬੰਦੀ ਵੀ ਕਰ ਦਿੱਤੀ ਕਿ ਨਵੇਂ ਹਿਸਾਬ ਦੇ ਨਾਲ ਸਰ ਵਾਰਡ ਬਣੇ ਨੇ।
ਦੇਖੋ, ਵਾਰਡਬੰਦੀ ਤਾਂ ਪਿਛਲੇ ਸ- ਵਾਰੀ ਹੋਈ ਆ।
ਹੂੰ।
ਜੇ ਨਵੀਂ ਵਾਰਡਬੰਦੀ ਮੁਤਾਬਕ ਇਹ ਕਹਿੰਦੇ ਨੇ, ਜਨਗਣਨਾ ਮੁਤਾਬਕ ਜਿਹੜਾ, ਉਹਦਾ ਫਿਰ ਉੱਪਰ ਟੱਪਦੇ ਨੇ ਵਾਰਡ, ਜਿਹੜੇ ਕ- ਵਾਰਡ ਨੇ ਜਿਹੜੇ ਸੌ ਤੋਂ ਵੱਧ ਜਾਂਦੇ ਨੇ।
ਹੂੰ। ਹੂੰ। ਹੂੰ।
ਪਰ ਉਹ ਇੱਕ ਲੋਕਾਂ ਦੇ ਅੱਖੀਂ ਘੱਟਾ ਪਾਉਣ ਵਾਲਾ ਕੰਮ ਆ ਵੀ ਅਸੀਂ ਨ- ਨਵਿਆਂ ਦੇ ਕਰਾ ਰਹੇ ਸੀ, ਨਵਿਆਂ ਦੇ ਕਰਾ ਰਹੇ ਹਾਂ।
ਹੂੰ।
ਉਹੀ ਸਾਰਾ ਕੁਝ ਹੈਗਾ।
ਹੂੰ।
ਕਿਉਂਕਿ ਜੇਕਰ ਆਪਾਂ ਲੁਧਿਆਣਾ ਦੇਖੀਏ, ਪੈਂਹਠ ਸੱਤਰ ਲੱਖ ਦੇ ਆਬਾਦੀ ਜਿਹੜੀ ਇੱਥੇ ਪਹੁੰਚ ਗਈ ਹੈ ਲੁਧਿਆਣਾ ਸ਼ਹਿਰ ਦੀ ਜਿਹੜੀ ਹੈ, ਉਹਦੇ ਵਾਰਡ ਜਿਹੜੇ ਵੱਧਦੇ ਨੇ, ਕਿੰਨੀ ਦੂਰ ਤੱਕ ਚਲਾ ਗਿਆ।
ਹੂੰ।
ਹੁਣ ਕਈ ਕਈ ਵਾਰਡ ਜਿਹੜੇ ਐਡੇ ਨੇ ਜਿਨ੍ਹਾਂ ਦੀ ਵੀਹ ਵੀਹ ਪੱਚੀ ਪੱਚੀ ਹਜ਼ਾਰ ਵੋਟ ਆ, ਤੀਹ ਤੀਹ ਹਜ਼ਾਰ ਵੋਟ ਆ ਵਾਰਡ ਵਾਰਡ ਦੀ ਜਿਹੜੀ, ਉਹ ਵਾਰਡ ਜਿਹੜੇ ਇੱਕ ਬਰਾਬਰ ਹੋਣੇ ਚਾਹੀਦੇ ਨੇ ਤਾਂ ਕਿ ਜਿਹੜਾ ਉਹ ਉਹ ਉਸਦਾ ਵਿਕਾਸ ਦਾ ਕੰਮ ਸਹੀ ਹੋ ਸਕੇ।
ਹੂੰ। ਇਧਰੋਂ ਵੋਟ ਤੋੜ ਕੇ ਉਧਰ ਕਰ ਦਿੱਤੀ ਗਈ, ਉਧਰ ਤੋੜ ਕੇ ਇਧਰ ਕਰ ਦਿੱਤੀ, ਕੀ ਕਾਰਨ ਕੀ ਲੱਗਦਾ, ਕਿਉਂ ਇਸ ਤਰ੍ਹਾਂ ਕੀਤਾ ਜਾ ਰਿਹਾ?
ਇਹ ਸਿਰਫ ਕਹਿਣ ਦਾ ਭਾਵ ਵੀ ਬੁਖਲਾਹਟ ਦੀ ਨਿਸ਼ਾਨੀ ਆ, ਹੋਰ ਕੁਝ ਨਹੀਂ ਹੈਗਾ।
ਹੂੰ।
ਔਰ ਜਿਹੜਾ ਲੋਕਾਂ ਦਾ ਮਨ ਬਣਿਆ ਹੋਇਆ, ਲੋਕ ਜਾਣਦੇ ਨੇ।
ਹੂੰ।
ਜਦੋਂ ਜਦੋਂ ਵੀ ਤੁਸੀਂ ਦੇਖਿਆ ਹੈ, ਕਾਂਗਰਸ ਸਰਕਾਰ ਆਈ ਆ, ਚਾਹੇ ਸੈਂਟਰ ਵਿੱਚ ਆਈ ਆ, ਚਾਹੇ ਪੰਜਾਬ ਵਿੱਚ ਆਈ ਆ, ਉਦੋਂ ਉਦੋਂ ਵਿਕਾਸ ਹੋਇਆ ਔਰ ਤਰੱਕੀ ਦੇ ਰਾਹ ਤੇ ਗਿਆ ਜਿਹੜਾ, ਲੋਕਾਂ ਨੂੰ ਕੰਮ ਮਿਲਿਆ, ਲੋਕਾਂ ਦੇ ਚਿਹਰੇ ਤੇ ਰੌਣਕ ਆਈ ਆ, ਖੁਸ਼ਹਾਲੀ ਆਈ ਆ।
ਹੂੰ। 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 ਹੂੰ।
ਇਹ ਤਾਂ ਰਿਕਾਰਡ ਬੋਲਦਾ ਨਾ, ਇਹ ਤਾਂ ਆਪਾਂ ਕਹਿ ਨਹੀਂ ਸਕਦੇ ਹੈਗੇ।
ਹੂੰ।
ਇਸ ਕਰਕੇ ਤੁਸੀਂ ਦੇਖਿਆ ਹੀ ਆ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹੂੰ।
ਐਵੇਂ ਆਪਾਂ ਕਹਿ ਦਈਏ ਵੀ ਅੱਜ ਇਹ ਚੀਜ਼ ਖੜੀ ਹੋ ਜੂਗੀ। ਦੇਸ਼ ਆਜ਼ਾਦ ਹੋਇਆ, ਆਜ਼ਾਦ ਹੋਣ ਤੋਂ ਬਾਅਦ ਪਾਕਿਸਤਾਨ ਵੀ ਆਜ਼ਾਦ ਹੋਇਆ।
ਹੂੰ।
ਅੱਜ ਪਾਕਿਸਤਾਨ ਦਾ ਕੀ ਹਾਲ ਆ, ਅੱਜ ਸਾਡੇ ਭਾਰਤ ਦਾ ਕੀ ਹਾਲ ਆ। ਸਾਡੇ ਭਾਰਤ ਦੇ ਵਿੱਚ ਜਿਹੜਾ ਵਾਹੀਯੋਗ ਜ਼ਮੀਨ ਦੀ ਸਾਡੇ ਕੋਲ ਬੈਲ ਵੀ ਨਹੀਂ ਵਾਹੁਣ ਲਈ ਹੁੰਦੇ ਸੀਗੇ, ਅੱਜ ਅਸੀਂ ਇੰਨੀ ਤਰੱਕੀ ਕੀਤੀ ਆ ਔਰ ਜਿਹੜੀ ਆ ਅੱਜ ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਡੇ ਦੇਸ਼ 'ਚ ਬਣਦਾ।
ਹੂੰ। ਹੂੰ। ਹੂੰ।
ਇਹ ਕਾਂਗਰਸ ਦੀ ਦੇਣ ਆ।
ਬਿਲਕੁਲ।
ਕਾਂਗਰਸ ਬਲੱਫ ਨਹੀਂ ਕਰਦੀ, ਕਾਂਗਰਸ ਜੋ ਕਹਿੰਦੀ ਆ ਉਹ ਕਰਕੇ ਦਿਖਾਉਂਦੀ ਆ।
ਅਹ ਗੱਲ ਕਰੀਏ, ਮਾਨ ਸਾਹਿਬ ਜਦੋਂ ਆਏ ਸੀਗੇ, ਉਹਨਾਂ ਦਾ ਕਹਿਣਾ ਇਹ ਸੀਗਾ ਜਦੋਂ ਸਾਡੀ ਸਰਕਾਰ ਬਣੇਗੀ ਤੇ ਇੱਕ ਰੁਪਿਆ ਵੀ ਕਰਪਸ਼ਨ ਦਾ ਕੋਈ ਕਰਪਸ਼ਨ ਨਹੀਂ ਕਰ ਸਕਦਾ, ਇੱਕ ਰੁਪਏ ਦੀ ਕੋਈ ਕਰਪਸ਼ਨ ਨਹੀਂ ਕਰ ਸਕਦਾ ਕਿ ਠੱਗੀ ਠੋਰੀ ਨਹੀਂ ਕਰਦਾ। ਕੀ ਲੱਗਦਾ ਅਹ ਇਸ ਵਾਰ ਕਰਪਸ਼ਨ ਥੋੜੀ ਜਿਹੀ ਘਟੀ ਹੈ ਜਾਂ ਵਧੀ ਹੈ?
ਮੇਰੀ ਮੈਡਮ ਡਿਪਟੀ ਮੇਅਰ ਹੈ ਨੇ, ਇੰਨੇ ਲੋ- ਗਰੀਬ ਲੋਕਾਂ ਦੀਆਂ ਅਸੀਂ ਰਜਿਸਟਰੀਆਂ ਕਰਾਈਆਂ ਜਿਹਨੇ ਫ੍ਰੀ ਹੁੰਦੀਆਂ ਸੀ, ਕੋਈ ਪੈਸਾ ਨਹੀਂ।
ਹੂੰ।
ਮੈਂ ਚੈਲੰਜ ਨਾਲ ਕਹਿਣਾ ਚਾਹੁੰਦਾ, ਕੋਈ ਬੰਦਾ ਕਹੇ ਮੇਰੇ ਕੋਲ ਪੈਸੇ ਲੈ ਜਾਂ ਪੈਸੇ ਦਵਾਏ ਨੇ ਕਿਸੇ ਨੇ, ਬਿਲਕੁਲ ਫ੍ਰੀ ਕੰਮ ਅਸੀਂ ਕਰਾਉਂਦੇ ਸੀ ਲੋਕਾਂ ਦਾ ਔਰ ਸਹੀ ਕੰਮ ਹੁੰਦਾ ਸੀਗਾ।
ਹੂੰ। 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 ਹੂੰ।
ਤੇ ਜਦ ਹੀ ਇਹ ਸਰਕਾਰ ਬਣੀ ਆਮ ਆਦਮੀ ਦੀ, ਚਾਲੀ ਚਾਲੀ ਹਜ਼ਾਰ ਰੁਪਏ ਉੱਥੇ ਜਿਹੜਾ ਰਿਸ਼ਵਤ ਦੇ ਦਿੱਤੀ ਜਾਂਦੀ ਹੈ ਰਜਿਸਟਰੀਆਂ ਦੀ ਜਿਹੜੀ ਆ।
ਪਰ ਮਾਨ ਸਾਹਿਬ ਦੇ ਵੱਲੋਂ ਤਾਂ ਅਹ, ਪੂਰਾ ਜ਼ੋਰ ਲਾਇਆ ਜਾ ਰਿਹਾ, ਪਰ ਕੰਮ ਤਾਂ ਸਰ ਪ੍ਰਸ਼ਾਸਨ ਨੇ ਕਰਨਾ। ਮਾਨ ਸਾਹਿਬ ਨੇ ਤਾਂ ਕਹਿਣਾ ਹੀ ਹੈ ਨਾ ਵੀ ਹਾਂਜੀ ਅਹ, ਸਰਕਾਰਾਂ ਨੂੰ ਅੱਗੇ ਪ੍ਰਸ਼ਾਸਨ ਨੂੰ ਜਾਂ ਅੱਗੇ ਆਰਡਰ ਆਰਡਰ ਹੀ ਕਰਨਾ ਨਾ, ਪਰ ਕੰਮ ਤਾਂ ਪ੍ਰਸ਼ਾਸਨ ਨੇ ਕਰਨਾ ਨਾ ਸਰ, ਅੱਗੇ ਨੁਮਾਇੰਦੇ ਨੇ ਕੰਮ ਕਰਨਾ।
ਇਹ ਗੱਲ ਕਹਿ ਕੇ ਖਹਿੜਾ ਨਹੀਂ ਛੁੱਟ ਜਾਂਦਾ।
ਹੂੰ।
ਜੇ ਸਰਕਾਰ ਚਾਹਵੇ
ਹੂੰ।
ਤੇ ਇੱਕ ਗੋਲੀ ਵੀ ਨਹੀਂ ਵਿਕ ਸਕਦੀ ਨਸ਼ੇ ਦੀ ਜਿਹੜੀ ਹੈ।
ਹੂੰ।
ਅੱਜ ਨਸ਼ਾ ਇੰਨਾ ਵਧਿਆ ਹੈ, ਨਸ਼ਾ ਇੰਨਾ ਵਿਕ ਰਿਹਾ ਹੈ, ਕਰਪਸ਼ਨ ਇੰਨੀ ਵਧੀ ਆ, ਮਤਲਬ ਤੁਹਾਨੂੰ ਦੱਸੇ ਨਾ ਕੀ ਦੱਸੀਏ ਕਿ ਐਮਐਲਏ ਦੇ ਜਿਹੜਾ ਰੁਤਬਾ ਬੜਾ ਉੱਚਾ ਹੁੰਦਾ।
ਹੂੰ। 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 ਹੂੰ।
ਲੋਕ ਜਿਹੜੇ ਆਵਾਮ ਵਿਸ਼ਵਾਸ ਕਰਦੀ ਆ ਵੀ ਇਹ ਨਵਾਂ ਕੁਝ ਕਰਕੇ ਦਿਖਾਉਣਗੇ, ਉਹ ਕਰਨ ਕੁਛ ਨਾ ਤੇ ਲੋਕਾਂ ਦੇ ਕਰੇ ਹੋਏ ਕੰਮਾਂ ਦੇ ਪੱਥਰ ਲਾਈ ਜਾਣ, ਮੈਂ ਤਾਂ ਕਹਿੰਦਾ ਲੱਖ ਲਾਹਨਤਾਂ।
ਹੂੰ। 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 ਤੁਸੀਂ ਕਹਿੰਦੇ ਹੂੰ।
ਆਪਾਂ ਪਬਲਿਕ ਨੂੰ ਝੂਠ ਬੋਲ ਲਾਂਗੇ, ਗੁੰਮਰਾਹ ਕਰ ਲਾਂਗੇ, ਪਰ ਇੱਕ ਪ੍ਰਮਾਤਮਾ ਨੇ ਕੈਮਰਾ ਲੱਗਿਆ ਹੈ ਜਿਹੜਾ ਨਾ ਕਦੇ ਡਿਲੀਟ ਹੁੰਦਾ ਹੈ, ਨਾ ਉਹਨੂੰ ਆਪਾਂ ਅੱਗੇ ਪਿੱਛੇ ਕਰ ਸਕਦੇ ਹਾਂ।
ਹੂੰ। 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 ਹੂੰ।
ਪਰ ਉੱਥੇ ਜਾ ਕੇ ਵੀ ਆਪਾਂ ਨੂੰ ਹਿਸਾਬ ਦੇਣਾ ਪੈਣਾ ਹੈ ਕਿ ਤੁਹਾਨੂੰ ਲੋਕਾਂ ਨੇ ਬਤਾ- ਬਣਾਇਆ ਸੀਗਾ, ਤੁਹਾਨੂੰ ਜਿਤਾਇਆ ਸੀਗਾ, ਤੁਹਾਡੇ ਤੇ ਭਰੋਸਾ ਕੀਤਾ ਸੀਗਾ, ਤੁਸੀਂ ਆਪਣੇ ਸਮੇਂ ਕਾਲ ਦਰ- ਦਰਮਿਆਨ ਕਿਹੜੀ ਡਿਵੈਲਪਮੈਂਟ ਕੀਤੀ, ਕਿਹੜੇ ਕੰਮ ਕੀਤੇ, ਕੀ ਤੁਸੀਂ ਝੂਠ ਦਾ ਸਹਾਰਾ ਲੈਂਦੇ ਰਹੇ? ਇਹ ਚੀਜ਼ਾਂ ਜਿਹੜੀਆਂ ਪ੍ਰਮਾਤਮਾ ਨੂੰ ਸਾਨੂੰ ਹਿਸਾਬ ਦੇਣਾ ਪੈਣਾ ਹੈ।
ਅਹ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਵੀ ਡਿਵੈਲਪਮੈਂਟ ਦੀ ਗੱਲ ਕਰੀਏ, ਅਹ ਜਿਹੜਾ ਆਪ ਸਰਕਾਰ ਹੈ ਤਾਂ, ਅਹ ਤੁਸੀਂ ਦੇਖ ਲਓ ਕਿ ਇਹਨੇ ਦਾ ਉਦਘਾਟਨ ਕੀਤੇ, ਕਦੇ ਕਿੱਥੇ ਉਦਘਾਟਨ ਹੋ ਰਿਹਾ, ਕਦੇ ਕਿਤੇ ਟਿਊਬਵੈੱਲ ਦਾ ਉਦਘਾਟਨ ਹੋ ਰਿਹਾ, ਕਦੇ ਕਿਤੇ ਪੁਲ ਦਾ ਉਦਘਾਟਨ ਹੋ ਰਿਹਾ, ਕਦੇ ਡੰਪਾਂ ਦਾ ਉਦਘਾਟਨ ਹੋ ਰਿਹਾ, ਇਹਨੇ ਦਾ ਉਦਘਾਟਨ ਹੋ ਰਿਹਾ, ਕਿਤੇ ਸੌ ਕਰੋੜ ਦਾ ਉਦਘਾਟਨ ਹੋ ਰਿਹਾ, ਕਿਤੇ ਪੰਜਾਹ ਲੱਖ ਦਾ, ਠੀਕ ਹੈ ਜੀ, ਕਿਤੇ ਪੰਜਾਹ ਕਰੋੜ ਦਾ।
ਮੈਂ ਤੁਹਾਨੂੰ ਹੁਣ ਕੰਮ ਜੇ ਗਿਣਾ ਦੇਵਾਂ ਨਾ,
ਹੂੰ।
ਮੈਂ ਕਈ ਵਾਰੀ ਪਹਿਲਾਂ ਵੀ ਕਹਿ ਚੁੱਕਿਆ, ਹੁਣ ਫੇਰ ਕਹਿਣਾ, ਚੈਲੰਜ ਕਰਦਾ ਮੈਂ।
ਹੂੰ। ਹੂੰ।
ਜਿਹੜੇ ਸਾਡੇ ਕੰਮ ਕਰਾਏ ਹੋਏ ਨੇ ਨੇ ਮੇਰੀ ਮੈਡਮ ਡਿਪਟੀ ਮੇਅਰ ਦੇ, ਸਾਡੇ ਸਤਿਕਾਰਯੋਗ ਮੇਅਰ ਬਲਕਾਰ ਸਿੰਘ ਜੀ ਔਰ ਸੀਨੀਅਰ ਡਿਪਟੀ ਮੇਅਰ ਸ਼ਾਮ ਸਿੰਘ ਮਲਹੋਤਰਾ ਜੀ, ਤਕਰੀਬਨ ਅਸੀਂ ਵੱਟ ਕੱਢਦੇ ਸੀ ਇਸ ਇਲਾਕੇ 'ਚ।
ਹੂੰ। ਹੂੰ।
ਮੈਂ ਇਸ ਇਲਾਕੇ 'ਚ ਇੱਕ ਪਾਰਕ ਲੈ ਕੇ ਆਇਆ ਜਿਹਦੇ ਤਿੰਨ ਕਰੋੜ ਦੀ ਲਾਗਤ ਨਾਲ ਬਣ ਰਿਹਾ ਡਾਬੇ ਪਿੰਡ ਦੇ ਵਿੱਚ।
ਹੂੰ। ਹੂੰ।
ਉੱਥੇ ਕੰਮਿਊਨਿਟੀ ਸੈਂਟਰ, ਸਟੇਡੀਅਮ, ਉੱਥੇ ਬਜ਼ੁਰਗਾਂ ਦੇ ਬੈਠਣ ਲਈ ਸਿਟੀਜ਼ਨ ਹੋਮ, ਮਤਲਬ ਪੂਰਾ ਕੰਮ ਚੱਲ ਰਿਹਾ।
ਹੂੰ।
ਕੋਈ ਸੜਕ ਨਹੀਂ ਛੱਡੀ ਮੈਂ। ਇੱਕ ਪਾਰਕ ਮੈਂ ਬਣਾਇਆ ਆਹ ਲਹਾ- ਲਹਾਰੇ ਪਿੰਡ ਦੇ ਵਿੱਚ, ਉੱਥੇ ਟੋਭਾ ਹੁੰਦਾ ਸੀਗਾ, ਟੋਭੇ ਨੂੰ ਭਰ ਕੇ ਉੱਥੇ ਪਾਰਕ ਬਣਾਇਆ, ਲੋਕ ਬੱਚੇ ਖੇਡਦੇ ਨੇ ਉੱਥੇ, ਝੂਲੇ ਲਾਏ ਨੇ।
ਹੂੰ। ਹੂੰ।
ਉਹਦੇ ਨਾਲ ਹੀ ਫਿਰ ਮੈਂ ਇੱਕ ਸ਼ਮਸ਼ਾਨ ਘਾਟ ਸੀਗਾ, ਉੱਥੇ ਮੈਂ ਛੱਬੀ ਲੱਖ ਰੁਪਇਆ ਲਾਇਆ, ਉਹਦਾ ਰੈਨੋਵੇਟ ਕੀਤਾ, ਉਹਦੀਆਂ ਜਦ ਉਹ ਛੱਤਾਂ ਬਦਲੀਆਂ ਨੇ, ਉਹਦੇ ਫਰਸ਼ ਸਾਰੇ ਚੇਂਜ ਕੀਤੇ ਨੇ, ਉੱਥੇ ਟੇਬਲ ਟੂਬਲ ਜਿਹੜੇ ਬੈਠਣ ਲਈ ਲੋਕਾਂ ਦੇ ਲਾਏ ਨੇ।
ਹੂੰ। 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 ਹੂੰ।
ਤੇ ਸੜਕਾਂ ਸੀ ਤੁਹਾਨੂੰ ਮੈਂ ਗਿਣਾਵਾਂ ਇੱਕ ਇੱਕ, ਗਿੱਲ ਰੋਡ ਜਿਹੜੀ ਹੈ ਵਿਸ਼ਵਕਰਮਾ ਚੌਂਕ ਤੋਂ ਲੈ ਕੇ।
ਹੂੰ। ਇਹ ਮੇਅਰ ਹੁੰਦੇ ਲਾਇਆ ਸੀ ਕਿ ਇਹ ਹੁਣ ਲਾ ਰਹੇ ਹੋ?
ਮੇਅਰ ਹੁੰਦੇ ਜੀ।
ਅੱਛਾ ਜੀ।
ਮੈਂ ਰਿਕਾਰਡ ਤੁਹਾਨੂੰ ਦਿਖਾ ਸਕਦਾ।
ਹੂੰ।
ਮੇਰੇ ਕੋਲ ਰਿਕਾਰਡ ਪਿਆ ਜਿਹਨੇ ਮੈਂ ਦੋ ਹਜ਼ਾਰ ਇੱਕੀ ਚ ਵਰਕਆਊਟ ਕਰਾ ਗਿਆ ਸੀਗਾ ਨਾ ਇਸ ਕੰਮ ਦੇ ਜਿਹੜੇ ਵਿਸ਼ਵਕਰਮਾ ਚੌਂਕ ਤੋਂ ਲੈ ਕੇ ਗਿੱਲਾ ਨਹਿਰ ਤੱਕ ਸੜਕ ਲੋਕਾਂ ਲਈ, ਇਹਦੇ ਚੌਂਕ ਮੈਂ ਡਿਜ਼ਾਈਨ ਕਰਾਏ ਸੀਗੇ ਜਿਹੜੇ ਸੀਮਿੰਟ ਦੇ ਬਣਾਏ ਸਾਰੇ ਸੀ।
ਠੀਕ ਹੈ ਜੀ। ਹੂੰ। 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 ਹੂੰ।
ਪਹਿਲਾਂ ਬਰਸਾਤੀ ਨਾਲਾ ਪਾਇਆ ਕਿਉਂਕਿ ਪਾਣੀ ਖੜ ਜਾਂਦਾ ਸੀਗਾ, ਉਹ ਨਾਲੇ ਕਰਕੇ ਪਾਣੀ ਖੜਨ ਕਰਕੇ ਸੜਕ ਟੁੱਟ ਜਾਂਦੀ ਸੀਗੀ।
ਹੂੰ।
ਮੈਂ ਮੇਅਰ ਸਾਹਿਬ ਨੂੰ ਵਿਜ਼ਿਟ ਕਰਾਈ ਇੱਕ ਦਿਨ, ਮੈਂ ਕਿਹਾ ਦੇਖੋ ਕੀ ਹਾਲ ਆ, ਤੇ ਉਹਨਾਂ ਨੇ ਵਿਜ਼ਿਟ ਕੀਤੀ, ਉਹਨਾਂ ਵਿਚਾਰੇ ਮੈਨੂੰ ਕਿਹਾ ਇਹਦਾ ਐਸਟੀਮੇਟ ਬਣਾਓ ਇਹਦਾ ਇਹਦਾ ਜਿਹੜਾ ਬਰਸਾਤੀ ਪਾਣੀ ਦਾ।
ਹੂੰ। ਹੂੰ।
ਮੈਂ ਗਿੱਲ ਚੌਂਕ ਤੋਂ ਲੈ ਕੇ ਗਿੱਲਾ ਐਂਡ ਪੁਆਇੰਟ ਤੱਕ ਜਿਹੜਾ ਉੱਥੇ ਬਰਸਾਤੀ ਨਾਲਾ ਪਾਇਆ ਪਹਿਲਾਂ, ਫੇਰ ਸੜਕ ਬਣਾਈ ਜਿਹੜੀ ਆ, ਜਿਹੜੀ ਜੀਐਨਈ ਕਾਲਜ ਵਾਲੀ ਸੜਕ ਆ, ਨਹਿਰ ਤੋਂ ਅੱਗੇ ਟੁੱਟ ਜਾਂਦੀ ਸੀ ਹਰ ਵਾਰੀ, ਉਹ ਸਾਰੀ ਸੀਮੈਂਟ ਨਾਲ ਬਣਾਈ ਆ।
ਹੂੰ। ਹੂੰ। ਹੂੰ।
ਉਹ ਤੋਂ ਬਾਅਦ ਸੰਤਰਾਮ ਸੇਠ ਦੇ ਕਾਰਖਾਨੇ ਤੋਂ ਲੈ ਕੇ ਜਿਹੜਾ ਪ੍ਰਤਾਪ ਚੌਂਕ ਤੱਕ ਰਹਿਣਾ ਟੁੱਟਾ ਸੀਗਾ।
ਹੂੰ।
ਸਾਡਾ ਜਿਹੜਾ ਦਫ਼ਤਰ ਆ ਉਹਦੇ ਬੈਕ ਸਾਈਡ ਸੜਕ ਜਿਹੜੀ ਆ ਭੋਗ ਇੰਡਸਟਰੀ ਨੂੰ ਜਿਹੜੀ ਜਾਂਦੀ ਆ।
ਹੂੰ।
ਫੇਰ ਵਿਸ਼ਕਾ ਆਪਣੇ ਲੇਬਰ ਚੌਂਕ ਤੋਂ ਲੈ ਕੇ ਇਸ਼ਾਂ ਦੇ ਪੁਲ ਤੱਕ ਜਿਹੜੀ ਆ, ਮੈਰਿਜ ਚੱਕੀ ਤੋਂ ਲੈ ਕੇ ਜੈਡ ਮੋੜ ਤੱਕ ਜਿਹੜੀ ਆ, ਡਾਬੇ ਪਿੰਡ ਦੀ ਫਿਰਨੀ ਜਿਹੜੀ ਸਾਰੀ ਬਣਾਈ ਹੈ, ਡਾਬੇ ਪਿੰਡ ਤੋਂ ਲੈ ਕੇ ਲਹਾਰੇ ਪਿੰਡ ਤੱਕ, ਲਹਾਰੇ ਪਿੰਡ ਦੀ ਫਿਰਨੀ ਸਾਰੀ ਜਿਹੜੀ ਹੈ, ਲਹਾਰੇ ਪਿੰਡ ਤੋਂ ਲੈ ਕੇ ਗਿੱਲਾ ਪੁਲ ਤੱਕ, ਗਿੱਲਾ ਪੁਲ ਤੋਂ ਜਿਹੜੀ ਅੱਗੇ ਜਾ ਕੇ ਜਿਹੜੀ ਸ਼ੁਰੂ ਹੁੰਦੀ ਹੈ ਜਿੱਥੇ ਅ, ਕਚਹਿਰੀ ਬਣੀ ਹੋਈ ਆ, ਉੱਥੋਂ ਲੈ ਕੇ ਲਹਾਰੇ ਦੇ ਪੁਲ ਤੱਕ, ਲਹਾਰੇ ਤੋਂ ਲੈ ਕੇ ਪਿੱਪਲ ਚੌਂਕ ਤੱਕ, ਪਿੱਪਲ ਚੌਂਕ ਤੋਂ ਲੈ ਕੇ ਗਿਆਸਪੁਰੇ ਤੱਕ, ਗਿਆਸਪੁਰੇ ਦੀ ਫਿਰਨੀ ਸਾਰੀ ਬਣਾਈ ਆ।
ਹੂੰ। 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 ਹੂੰ।
ਫਿਰ ਈਸਟਮੈਨ ਚੌਂਕ ਤੋਂ ਲੈ ਕੇ ਕੰਗਾਮਲ ਤੱਕ, ਈਸਟਮੈਨ ਚੌਂਕ ਤੋਂ ਲੈ ਕੇ ਸੁਹਾਨੀ ਮੋਟਰ ਤੱਕ, ਈਸਟਮੈਨ ਚੌਂਕ ਤੋਂ ਲੈ ਕੇ ਕੰਗਾਮਲ ਤੱਕ ਸਾਡੀਆਂ ਸੜਕਾਂ ਜਿਹੜੀਆਂ ਇੱਕ ਇੱਕ ਸਾਡੇ ਹੱਥ ਤੇ ਐਂ ਗਣੀਆਂ ਪਈਆਂ ਨੇ।
ਹੂੰ।
ਫਿਰ ਤੁਸੀਂ ਇਹ ਟੇਢੀ ਰੋਡ ਦਾ ਕੰਮ ਚੱਲ ਰਿਹਾ, ਇਹ ਮੇਰੀ ਪਾਸ ਕਰਾਈ ਹੋਈ ਆ।
ਹੂੰ। ਜੀ।
ਫਿਰ ਗੁਰਮੁਖ ਸਿੰਘ ਰੋਡ ਜਿਹੜੀ ਆ ਉਹ ਬਣ ਚੁੱਕੀ ਆ।
ਹੂੰ।
ਮਤਲਬ ਸੜਕ ਤਾਂ ਅਸੀਂ ਛੱਡੀ ਹੋਈ ਹੈ ਨਹੀਂ ਕੋਈ ਜਿਹੜਾ ਕੰਮ ਆ, ਚਾਹੇ ਜੀਟੀ ਰੋਡ ਹੋਵੇ,
ਮਤਲਬ ਤੁਸੀਂ ਜਿੰਨਾ ਚਿਰ ਉਹਦੇ ਤੇ ਰਹੇ ਤੁਹਾਡੇ ਵੱਲੋਂ ਕੰਮ ਕੀਤੇ ਗਏ ਨੇ, ਛੱਡਿਆ ਕੋਈ ਨਹੀਂ।
ਕੰਮ ਛੱਡੇ ਹੀ ਹੈ ਨਹੀਂ। ਮੈਂ ਕਿਹਾ, ਮੇਰੇ ਕੋਲ ਰਿਕਾਰਡ ਪਿਆ, ਮੈਂ ਰਿਕਾਰਡ ਮੁਤਾਬਕ ਮੈਂ ਚੈਲੰਜ ਕਰਦਾ, ਜਿਹੜੇ ਮਰਜ਼ੀ ਚਾਹੁੰਦੇ ਮੈਨੂੰ ਡਿਬੇਟ ਕਰਨ ਵਾਲਾ, ਉਹ ਆਪਣਾ ਰਿਕਾਰਡ ਚੱਕ ਲੈਣ, ਮੈਂ ਆਪਣਾ ਦਿਖਾਉਣਾ, ਪਤਾ ਲੱਗ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀ ਆ, ਵੀ ਕਿਹਨੇ ਕਰਾਏ ਨੇ, ਕਿ- ਕਿਹਦੇ ਕੰਮ ਕਰਾਏ ਹੋਏ।
ਠੀਕ ਹੈ ਜੀ। ਹੂੰ। ਹੂੰ। ਠੀਕ ਹੈ ਜੀ। ਤੇ ਆਪਾਂ ਹੁਣ ਵਾਰਡ ਨੰਬਰ ਆਪਾਂ ਤੁਹਾਡੇ ਦੀ ਗੱਲ ਕਰ ਲਈਏ, ਇਹ ਦੱਸੋ ਸਰ ਜੀ, ਇੱਥੇ ਤੁਹਾਨੂੰ ਕੀ ਲੱਗਦਾ ਵੀ ਕਿਹੜੇ ਕਿਹੜੇ ਕੰਮ ਅਹ, ਜਿਹੜੇ ਕਿ ਹੋ ਚੁੱਕੇ ਨੇ?
ਮੇਰਾ ਵਾਰਡ ਹੰਡਰਡ ਪਰਸੈਂਟ ਪੱਕਾ ਹੋ ਗਿਆ।
ਹੂੰ।
ਕੋਈ ਗਲੀ ਕੱਚੀ ਨਜ਼ਰ ਨਹੀਂ ਆਉਂਦੀ ਹੈਗੀ ਉੱਥੇ, ਸਾਰਾ ਜਾ ਕੇ ਵੜ ਕੇ ਦੇਖ ਲਓ ਜਾ ਕੇ। ਮਤਲਬ ਵਾਰਡ ਮੇਰਾ ਕੀ, ਮੇਰਾ ਆਲੇ ਦੁਆਲੇ ਵਾਰਡ ਵੀ ਚਮਕਾਤੇ ਸਾਰੇ ਜਿਹੜੇ ਨੇ, ਜਿਹੜੇ ਮੈਂ ਤਾਂ ਆਲੇ ਦੁਆਲੇ ਵੀ ਛੱਡਿਆ ਨਹੀਂ ਇੱਥੇ ਹੋਇਆ।
ਹੂੰ।
ਆਹ ਸਤਿਗੁਰੂ ਨਗਰ ਹੈ, ਦੋ ਕਰੋੜ ਰੁਪਇਆ ਲਾਇਆ ਇੱਥੇ।
ਹੂੰ।
ਮਤਲਬ ਸਾਰੀਆਂ ਗਲੀਆਂ ਜਿਹੜੀਆਂ ਇੱਕ ਟਾਈਮ ਦੀਆਂ ਬਣਾਤੀਆਂ ਜਿਹੜੀਆਂ, ਮਤਲਬ ਕੰਮ ਛੱਡਿਆ ਨਹੀਂ ਜੀ ਕੋਈ ਜਿਹੜਾ ਨਹੀਂ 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 ਕੀਤਾ।
ਅਹ, ਅਹ, ਹੁਣ ਤੁਹਾਨੂੰ ਕੀ ਲੱਗਦਾ ਵੀ ਤੁਹਾਡਾ ਇੱਥੇ ਕਿਹੜਾ ਕੰਮ ਪੈਂਡਿੰਗ ਪਿਆ ਜਿਹੜਾ ਕਿ ਹੋਣ ਵਾਲਾ ਵਾ, ਜਿਹੜਾ ਤੁਹਾਨੂੰ ਸਭ ਤੋਂ ਅਹਿਮ ਕੰਮ ਲੱਗਦਾ ਵਾ?
ਅਹਿਮ ਕੰਮ ਤਾਂ ਜਿਹੜਾ ਹੈਗਾ ਨਾ ਹੁਣ ਜਿਹੜਾ ਅਹ, ਮ- ਜਿਹੜੇ ਸੜ- ਇੱਕ ਦੋ ਸੜਕਾਂ ਹੈ ਹੀ ਆ ਜਿਹੜੀਆਂ ਜਿਹੜੀਆਂ ਲੁੱਕ ਦੀਆਂ ਬਣੀਆਂ ਹੋਈਆਂ ਨੇ, ਪਾਣੀ ਕਰਕੇ ਉਹ ਉਹ ਟੁੱਟ ਜਾਂਦੀਆਂ ਨੇ। ਅਸੀਂ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਸੀਮੈਂਟਰ ਬਣਾਵਾਂਗੇ ਵੀ ਸੀਮੈਂਟਰ ਜਿਹੜੀ ਸੜਕ ਆ ਨਾ, ਉਹ ਪਾਣੀ ਦਾ ਘੱਟ ਨਹੀਂ ਹੁੰਦਾ, ਉਹ ਸੜਕ ਜਿਹੜੀ ਟੁੱਟਦੀ ਨਹੀਂ ਜਾਂਦੀ ਹੈਗੀ।
ਹੂੰ। ਹੂੰ। ਠੀਕ ਹੈ ਜੀ।
ਉਹ ਕੰਮ ਕਰਾਂਗੇ। ਬਾਕੀ ਲਾਈਟਾਂ ਲੂਟਾਂ ਅਸੀਂ ਸਾਰੀਆਂ ਲਵਾਤੀਆਂ ਗਈਆਂ ਨੇ, ਕੋਈ ਲਾਈਟਾਂ ਦੀ ਕਮੀ ਨਹੀਂ ਹੈਗੀ।
ਹੂੰ। ਹੂੰ।
ਔਰ ਮੈਂ ਹੋਰ ਇੱਕ ਜਿਹੜਾ ਨਵਾਂ ਕੰਮ ਕੀਤਾ, ਜਦੋਂ ਦਾ ਇੱਥੇ ਸੀਵਰ ਪਿਆ ਹੈ, ਉੱਨੀ ਸੌ ਬਾਨਵੇਂ 'ਚ ਸੀਵਰ ਪਿਆ ਸੀਗਾ, ਉੱਨੀ ਸੌ ਬਾਨਵੇਂ ਤੋਂ ਉਹਦੀ ਸਫਾਈ ਨਹੀਂ ਹੋਈ ਸੀਗੀ।
ਹੂੰ। ਹੂੰ, ਪਾਈਪਾਂ। ਹੂੰ।
ਮੈਂ ਸੁਪਰ ਸੈਕਸ਼ਨ ਦੇ ਨਾਲ ਕਰੋੜਾਂ ਰੁਪਈਆ ਖਰਚ ਕਰਕੇ ਉਹਨਾਂ ਸਾਰੇ ਸੀਵਰ ਇਲਾਕੇ ਦਾ ਜਿਹੜਾ ਸੀਵਰ ਜਿਹੜਾ ਸਾਫ਼ ਕਰਾਇਆ, ਉਹ ਉਹ ਪਹਿਲੀ ਵਾਰੀ ਹੋਇਆ, ਮਤਲਬ ਕਹਿੰਦਾ ਇੰਨੇ ਸਾਲਾਂ।
ਹੂੰ। ਹੂੰ। ਇਹ ਦੱਸੋ ਸਾਫ਼ ਕਰਨਾ ਹੈ ਕਿਉਂਕਿ ਪਾਈਪਾਂ ਦੇਖੋ ਪਹਿਲਾਂ ਕਿੰਨੀਆਂ ਕਿੰਨੇ ਫੁੱਟ ਪਾਈਪਾਂ ਪਈਆਂ ਸੀਗੀਆਂ, ਠੀਕ ਹੈ, ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ। ਮੈਂ ਪਹਿਲਾਂ ਵੀ ਇਹ ਕੁਐਸਚਨ ਕੀਤਾ, ਤੁਹਾਨੂੰ ਵੀ ਇਹੀ ਗੱਲ ਕਰ ਰਿਹਾ ਕਿ ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ, ਪਾਈਪਾਂ ਨਹੀਂ ਚੇਂਜ ਹੋਈਆਂ, ਉਹੀ ਪੰਦਰਾਂ ਫੁੱਟ ਵੀਹ ਫੁੱਟ ਜਿਹੜੀ ਪਾਈਪਾਂ ਵਾ। ਹੁਣ ਆਬਾਦੀ ਕਿੰਨੀ ਵੱਧ ਗਈ ਹੈ, ਤੁਹਾਨੂੰ ਉਹਦਾ ਲੋੜ ਦੇ ਅ, ਅਨੁਸਾਰ ਵੀ ਪਾਈਪਾਂ ਵੀ ਥੋੜੀ ਵੱਡੀਆਂ ਪੈਣੀਆਂ ਚਾਹੀਦੀਆਂ। ਇਹ ਸੀਵਰੇਜ ਲੀਕੇਜ ਹੁੰਦੀ ਹੀ ਤਾਂ ਵਾ, ਪਾਈਪਾਂ ਛੋਟੀਆਂ।
ਜਿੱਥੋਂ ਤੱਕ ਸਾਡਾ ਸ਼ਿਮਲਾਪੁਰੀ ਦਾ ਸਵਾਲ ਮੈਂ ਕਰੂੰਗਾ, ਉੱਥੇ ਸਾਡੇ ਸੀਵਰ ਬਹੁਤ ਵੱਡਾ, ਸਾਡੇ ਕੋਲੇ ਪਾਣੀ ਨਹੀਂ ਖੜਦਾ ਇੱਥੇ ਕਦੇ, ਬਰਸਾਤ ਦਾ ਪਾਣੀ ਨਹੀਂ ਖੜਦਾ, ਘੰਟੇ ਬਾਅਦ ਖਤਮ ਹੋ ਜੂ ਪਾਣੀ।
ਹੂੰ। ਅੱਛਾ ਜੀ। ਠੀਕ ਹੈ ਜੀ। ਹੂੰ।
ਸਾਡੇ ਸਾਰੀਆਂ ਮੇਨ ਲਾਈਨਾਂ ਵੱਡੀਆਂ ਪਈਆਂ ਹੋਈਆਂ ਤਕਰੀਬਨ, ਚਾਹੇ ਉਹ ਚਿਮਨੀ ਰੋਡ ਤੇ ਲਾ ਲਓ, ਚਾਹੇ ਟੇਢੀ ਰੋਡ ਤੇ ਲਾ ਲਓ, ਚਾਹੇ ਤੇਤੀ ਫੁੱਟ ਰੋਡ ਤੇ ਲਾ ਲਓ, ਚਾਹੇ ਆਹ ਢਾਬੇ ਤੋਂ ਲੈ ਕੇ ਲਹਾਰੇ ਤੱਕ ਲਾ ਲਓ, ਮਤਲਬ ਸਾਰਾ ਸੀਵਰ ਅਸੀਂ ਜਿਹੜਾ ਉਹ ਵੱਡਾ ਮੇਨ ਆਊਟਰ ਜਾਂਦਾ ਬਾਹਰੇ ਬਾਹਰ ਜਿਹੜਾ।
ਹੂੰ। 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 ਹੂੰ।
ਇਸ ਕਰਕੇ ਸਾਨੂੰ ਸੀਵਰ ਦੀ ਕੋਈ ਸਮੱਸਿਆ ਨਹੀਂ।
ਹੂੰ।
ਸਾਡੀ ਮੇਨ ਸਮੱਸਿਆ ਇਹ ਸੀਗੀ, ਉਹ ਸੀਵਰ ਜਿਹੜਾ ਨਾ ਸਾਫ਼ ਨਹੀਂ ਹੋਇਆ ਸੀਗਾ, ਅੰਦਰੋਂ ਭਰਿਆ ਪਿਆ ਸੀ, ਗਾਰ ਡੱਕਿਆ ਪਿਆ ਸੀ ਜਿਹੜਾ।
ਸਾਫ਼ ਨਹੀਂ ਹੋਇਆ। ਹੂੰ।
ਉਹੀ ਸੁਪਰ ਸੈਕਸ਼ਨ ਇੱਕ ਨਵੀਂ ਟੈਕਨੀਕ ਆਈ ਆ, ਉਹ ਟੈਕਨੀਕ ਦੇ ਨਾਲ ਅਸੀਂ ਜਿਵੇਂ ਭਾਂਡਾ ਮਾਂਜੀ ਦਾ ਵਿੱਚੋਂ ਐ ਐ ਕਰਕੇ ਮਾਂਜਤਾ ਵਿੱਚੋਂ, ਐ ਨੂੰ ਕੈਮਰਾ ਲਾ ਕੇ ਵਿੱਚ ਦਿਖਾਉਂਦੇ ਨੇ ਵੀ ਦੇਖੋ ਸਫਾਈ ਹੋ ਗਈ ਨਹੀਂ ਹੋ ਗਈ।
ਠੀਕ ਹੈ ਜੀ। ਬਿਲਕੁਲ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਉਹ ਮੈਂ ਆਪ ਖੁਦ ਜਾ ਕੇ ਚੈੱਕ ਕਰਦਾ ਰਿਹਾ, ਜਾ ਕੇ ਤੜਕੇ ਜਾ ਕੇ, ਦੁਪਹਿਰੇ ਜਾ ਕੇ, ਔਰ ਮੌਕੇ ਮੌਕੇ ਤੇ ਮਤਲਬ ਪੂਰਾ ਪਹਿਰਾ ਦਿੱਤਾ ਹੈ।
ਠੀਕ ਹੈ। ਹੂੰ। ਹੂੰ।
ਔਰ ਜਿੰਨੇ ਵੀ ਕੰਮ ਡਿਵੈਲਪਮੈਂਟ ਦੇ ਹੋਏ ਨੇ, ਮੈਂ ਚਾਹੇ ਬਾਰਾਂ ਵਜੇ ਕੰਮ ਚੱਲਦਾ ਹੋਵੇ, ਮੈਂ ਬਾਰਾਂ ਵਜੇ ਚੈੱਕ ਕਰਨ ਗਿਆ ਉੱਥੇ, ਮੈਂ ਸਵੇਰੇ ਵੀ ਚੈੱਕ ਕਰਨ ਗਿਆ, ਦੁਪਹਿਰੇ ਵੀ, ਮਤਲਬ ਪਹਿਰਾ ਦਿੱਤਾ, ਪੂਰਾ ਪਹਿਰਾ ਦੇ ਕੇ ਉਹਨੂੰ, ਤਾਂ ਕਿ ਇਹਦੇ 'ਚ ਕੋਈ ਘਾਟ ਨਾ ਹੋਵੇ।
ਹੂੰ। ਦਿਨ ਜਾਂ ਰਾਤ ਨਹੀਂ ਦੇਖੀ।
ਦਿਨ ਕੋਈ ਰਾਤ ਨਹੀਂ ਦੇਖੀਗੀ, ਪੂਰਾ ਦੇ ਕੇ ਆਪਾਂ ਲੋਕ ਇਲਾਕੇ ਦੀ ਸੇਵਾ ਕੀਤੀ ਆ।
ਠੀਕ ਹੈ ਜੀ। ਹੂੰ।
ਔਰ ਇਲਾਕੇ ਵੱਲੋਂ ਕੋਈ ਉਲਾਂਭਾ ਨਹੀਂ ਕਿਸੇ ਦਾ ਹੈਗਾ ਆਪਣੇ ਸਿਰ ਤੇ। ਕਹਿਣ ਦਾ ਮੇਰਾ ਭਾਵ ਇਹ ਚੀਜ਼ਾਂ ਹੁੰਦੀਆਂ ਨੇ ਤੇ ਮੈਂ ਆਪਣੇ ਲਈ ਆਪਣੇ ਵੱਲੋਂ ਪੂਰਾ ਜ਼ੋਰ ਲਾਇਆ।
ਅੱਛਾ, ਲਾਸਟ ਮੇਰਾ ਲਾ- ਹਾਂਜੀ।
ਜੇਕਰ ਕੋਈ ਹੋਰ ਕੋਈ ਮਾੜਾ ਮੋਟਾ ਕੋਈ ਰਹਿੰਦਾ ਕੰਮ ਹੋਊਗਾ, ਉਹ ਜਿਹੜਾ ਵੀ ਆਪਾਂ ਉਹ ਵੀ ਕਰਨ ਦੇ।
ਹੂੰ। ਮੇਰਾ ਲਾਸਟ ਕੁਐਸਚਨ ਇਹ ਹੈ ਕਿ ਸਰ, ਲੋਕ ਸਭ ਤੋਂ ਪਹਿਲਾਂ ਹੈਲਥ ਜ਼ਰੂਰੀ ਹੁੰਦੀ ਹੈ, ਠੀਕ ਹੈ, ਅਗਰ ਬੰਦਾ ਤੰਦਰੁਸਤ ਹੈ ਤਾਂ ਸਭ ਕੁਝ ਹੈਗਾ। ਹੈਲਥ ਨੂੰ ਲੈ ਕੇ ਸਰ ਜੀ ਇੱਥੇ ਕੋਈ ਕੋਈ ਤੁਹਾਡਾ ਆਮ ਆਦਮੀ ਕਲੀਨਿਕ ਜਾਂ ਕੋਈ ਡਿਸਪੈਂਸਰੀ ਵਗੈਰਾ ਕੁਝ ਹੈ ਇਸ ਤਰ੍ਹਾਂ ਦਾ ਇੱਥੇ?
ਸਾਡੇ ਇੱਕ ਤਾਂ ਡਿਸਪੈਂਸਰੀ ਨਹਿਰ ਤੇ ਹੈਗੀ ਆ, ਇੱਕ ਸਾਡੇ ਇੱਧਰ ਡਿਸਪੈਂਸਰੀ ਅਸੀਂ ਲੈ ਕੇ ਆਏ ਸੀਗੇ ਉਦੋਂ ਪਿੱਛੇ ਐਮਪੀ ਸਾਹਿਬ ਨੂੰ ਕਹਿ ਕੇ, ਇਹ ਸਾਡੇ ਜਿੱਥੇ ਕੁਆਟਰ ਬਣੇ ਨੇ ਗਿਆਸਪੁਰੇ, ਉੱਥੇ ਡਿਸਪੈਂਸਰੀ ਲੈ ਕੇ ਆਏ ਸੀਗੇ।
ਹੂੰ ਹੂੰ ਹੂੰ। ਹੂੰ
ਲਾਹੌਰ ਇੱਕ ਡਿਸਪੈਂਸਰੀ ਹੈਗੀ, ਇੱਕ ਡਾਬੇ ਡਿਸਪੈਂਸਰੀ ਹੈਗੀ।
ਹੂੰ ਹੂੰ।
ਮਤਲਬ ਡਿਸਪੈਂਸਰੀਆਂ ਇੱਥੇ ਹੈਗੀਆਂ ਜਿਹੜੀਆਂ ਜਿਹਦੇ 'ਚ ਲੋਕ, ਆਮ ਲੋਕ ਆਪਣਾ ਮਾੜਾ ਮੋਟਾ ਦਵਾਈ,
ਹੂੰ। ਕਿੰਨੇ ਕਿੰਨੇ ਕਿਲੋਮੀਟਰ ਦੇ ਡਿਸਟੈਂਸ ਤੇ ਹੈਗੀ ਹੈ?
ਮੰਨ ਲਓ ਦੋ ਡੇਢ ਕਿਲੋਮੀਟਰ ਤੇ ਡੇਢ ਕਿਲੋਮੀਟਰ ਡਿਸਪੈਂਸਰੀ ਹੈਗੀਆਂ, ਡੇਢ ਦੋ ਕਿਲੋਮੀਟਰ।
ਤੇ ਸਰ, ਇਹ ਨਹੀਂ ਹੈਗੀ ਵੀ ਇੱਥੇ ਵੀ ਹੋਣੀ ਚਾਹੀਦੀ ਕਿ ਡਿਸਪੈਂਸਰੀ ਤੁਹਾਡੇ ਆਪਣਾ ਸ਼ਿਮਲਾਪੁਰ ਇਲਾਕੇ ਦੇ ਵਿੱਚ, ਤਾਂ ਕਿ ਉਹ ਵੀ ਡਿਪਾਰਟਮੈਂਟ ਦੂਰ ਕਰਨੀ ਪਵੇ, ਕਿਉਂਕਿ ਬਿਮਾਰ ਬੰਦੇ ਲਈ ਦੋ ਕਦਮ ਜਾਣਾ ਵੀ ਔਖਾ ਹੁੰਦਾ।
ਸਾਨੂੰ ਲਹਾਰਾ ਬਿਲਕੁਲ ਨੇੜੇ ਪੈਂਦਾ, ਡਾਬਾ ਨ- ਨੇੜੇ ਪੈਂਦਾ।
ਅੱਛਾ ਜੀ। ਠੀਕ ਹੈ ਜੀ।
ਹਾਂ, ਚਾਹੇ ਅਸੀਂ ਇੱਧਰ- ਇੱਧਰ ਆਪਣੇ ਬਾਜਵਾ ਸਾਹਿਬ ਦਾ ਕੰਡਾ, ਉੱਥੇ ਡਿਸਪੈਂਸਰੀ ਆ, ਉੱਥੇ ਵੀ ਅਸੀਂ ਚਲੇ ਜਾਂਦੇ ਹਾਂ, ਉੱਥੇ ਵੀ ਕੋਸਟ ਮਿਲਦੀ ਆ।
ਤੇ ਦਵਾਈ ਵਗੈਰਾ ਫ੍ਰੀ ਆਫ ਕੋਸਟ ਮਿਲਦੀ ਹੋਣੀ ਵਿੱਚ ਹੀ? ਹੂੰ
ਉਹ ਪੁਰਾਣੀਆਂ ਡਿਸਪੈਂਸਰੀਆਂ ਚੱਲੀਆਂ ਜਿਹੜੀਆਂ ਚੱਲੀਆਂ ਆਉਂਦੀਆਂ ਨੇ, ਸਰਕਾਰੀ ਨੇ।
ਓਕੇ।
ਹਾਂ, ਉੱਥੇ ਕੋਈ ਦਿੱਕਤ ਨਹੀਂ ਆਉਂਦੀ, ਡਾਕਟਰ ਵਧੀਆ ਬੈਠੇ ਨੇ ਤੇ ਵਧੀਆ ਅਹ, ਦਵਾਈ ਦੇ ਰਹੇ ਨੇ, ਕੋਈ ਐਸੀ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੇਨ ਜਿਹੜਾ ਸੀਗਾ ਸਾਡਾ, ਜਦੋਂ ਇੱਥੇ ਕਰੋਨਾ ਆਇਆ, ਉਹ ਕਰੋਨੇ ਦਰਮਿਆਨ ਜਿਹੜਾ ਮੈਂ ਸਮਝਦਾ ਸਾਡੇ ਜਿਹੜੇ ਮੁਲਾਜ਼ਮ ਨੇ ਕਾਰਪੋਰੇਸ਼ਨ ਦੇ, ਜਿਨ੍ਹਾਂ ਨੂੰ ਅਸੀਂ ਸੈਨਿਕ ਕਹਿੰਦੇ ਹਾਂ ਅਸੀਂ ਤਾਂ, ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ ਬਹੁਤ ਔਖੇ ਸਮੇਂ ਦੇ ਵਿੱਚ ਜਦੋਂ ਤਾਂ ਲੋਕ ਡਰਦੇ ਸੀਗੇ, ਔਰ ਉਸ ਅਹਿਮ ਸਮੇਂ ਸਾਡੇ ਸਾਡੇ ਕੋਲ ਉਦੋਂ ਅਸੀਂ ਡਿਪਟੀ ਮੇਅਰ ਸੀਗੇ, ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ, ਅਸੀਂ ਮਿਲ ਕੇ ਸਾਰਿਆਂ ਨੇ ਇੱਕ ਲੁਧਿਆਣਾ ਨੂੰ ਕਹਿੰਦਾ ਭਾਵ ਵੀ ਅਹ, ਕੋਈ ਭੁੱਖਾ ਨਾ ਸੌਵੇ।
ਹੂੰ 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 ਬਿਲਕੁਲ ਬਿਲਕੁਲ ਸਰ, ਸਹੀ ਹੈ। ਬਿਲਕੁਲ। ਹਾਂਜੀ ਹਾਂਜੀ। ਹੂੰ ਹੂੰ
ਅਸੀਂ ਲੰਗਰ ਇੱਥੇ ਚੱਲਦਾ ਰਿਹਾ ਪੰਜਾਹ ਸੱਠ ਦਿਨ, ਸੱਤਰ ਦਿਨ ਲੰਗਰ ਚੱਲਿਆ, ਪੰਜ ਹਜ਼ਾਰ ਬੰਦਾ ਰੋਜ਼ ਲੰਗਰ ਦਿੰਦੇ ਸੀ ਜਿਹੜੀ ਅਸੀਂ ਵੀ ਬੰਦਾ ਰੋਟੀ ਆਪਣੇ ਸ਼ਾਮ ਨੂੰ, ਰਾਤ ਨੂੰ ਆਪਣਾ ਰੱਜ ਕੇ ਭੁੱਖਾ ਨਾ ਸੌਵੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ। ਰੱਜ ਕੇ ਰੱਜ ਕੇ ਭੁੱਖਾ ਨਾ ਸੋਵੇ ਕੋਈ। ਹਾਂ, ਵਧੀਆ ਸੋਚ।
ਔਰ ਅਸੀਂ ਮੌਕੇ ਮੌਕੇ ਤੇ ਜਾ ਕੇ ਛਿੜਕਾਅ ਕਰਦੇ ਰਹੇ ਦਵਾਈਆਂ ਦਾ, ਜਿਹੜਾ ਸੈਨੀਟੇਸ਼ਨ ਹੁੰਦਾ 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 ਰਿਹਾ, ਉਹ ਸਾਡੇ ਮੁਲਾਜ਼ਮਾਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ, ਉਹ ਵਧਾਈ ਦੇ ਪਾਤਰ ਨੇ, ਕਿਉਂਕਿ ਅਹ, ਇਹ ਹਰੇਕ ਅਹ, ਨਹੀਂ ਬੰਦਾ ਨਿਕਲਦਾ ਬਾਹਰ, ਪਰ ਉਹਨਾਂ ਨੇ ਆਪਣੀ ਜਾਨ ਤਲੀ ਤੇ ਧਰ ਕੇ ਕੰਮ ਕੀਤਾ।
ਹੂੰ ਸੈਨੀਟਾਈਜ਼ਰ, ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ ਸਹੀ ਹੈ ਜੀ। ਹਾਂ, ਲੋਕ ਜਿੱਥੇ ਘਰੇ ਬੈਠੇ ਸੀ, ਉਹ ਉਸ ਟਾਈਮ ਮੁਲਾਜ਼ਮ ਬਾਹਰ ਨਿਕਲੇ ਸੀ।
ਔਰ ਹਾਂ, ਕੋਈ ਸ਼ੱਕ ਨਹੀਂ ਹੈਗੀ।
ਹਾਂਜੀ।
ਹਾਂ, ਇਹ ਬਹੁਤ ਮਤਲਬ ਕਹਿੰਦਾ ਵੀ ਤਨ ਅਹ, ਮਨ ਨਾਲ ਕਹਿੰਦਾ ਤਾਂ ਭਾਵ ਵੀ ਐਂ ਲੱਗੇ ਰਹੇ ਵੀ ਇਹ ਸੇਵਾ ਕਰਨ ਦੀ ਸੇਵਾ ਕੀਤੀ ਹੈ।
ਸੇਵਾ ਕਰਨ। ਹੂੰ।
ਆ ਬਾਕੀ ਪਬਲਿਕ ਦਾ ਅਮ, ਹੈ ਮੈਡਮ, ਪਬਲਿਕ ਦਾ ਅਮ, ਆਸ਼ੀਰਵਾਦ ਸਾਡੇ ਸਿਰ ਤੇ।
ਅਹ ਗੱਲ ਕਰੀਏ ਸਰ ਜੀ ਹੁਣ, ਅਹ ਅਗਰ ਤੁਹਾਨੂੰ ਲੋਕ ਸ- ਮੌਕਾ ਦਿੰਦੇ ਨੇ, ਠੀਕ ਹੈ ਜੀ, ਡ੍ਰੀਮ ਪ੍ਰੋਜੈਕਟ ਕਿਹੜਾ ਹੋਏਗਾ ਤੁਹਾਡਾ ਜਿਹੜਾ ਤੁਸੀਂ ਪਹਿਲ ਦੇ ਆਧਾਰ ਤੇ?
ਮੇਰਾ ਪ੍ਰੋਜੈਕਟ ਇਹ ਹੋਊਗਾ ਵੀ ਜਿਹੜਾ ਮੇਰਾ ਇਲਾਕਾ ਹੈ, ਇਸ ਇਲਾਕੇ 'ਚ ਨਾ ਤਾਂ ਸਰਕਾਰੀ ਕਾਲਜ ਆ ਲੜਕੀਆਂ ਦਾ
ਹੂੰ ਠੀਕ ਹੈ ਜੀ।
ਤੇ ਨਾ ਕੋਈ ਵੱਡਾ ਸਰਕਾਰੀ ਹਸਪੀਟਲ ਆ।
ਹੂੰ
ਸਾਡੀ ਸਾਡੀ ਸਰ- ਸਰਕਾਰ ਜੇ ਬਣਦੀ ਆ, ਨਾਲ ਅਸੀਂ ਬਣਦੇ ਆ, ਸਾਡੀ ਇਹੀ ਹੋਊਗੀ ਪਹਿਲਾਂ ਜਿਹੜੀ ਅਸੀਂ ਇੱਥੇ ਕੋਈ ਕਾਲਜ ਲੈ ਕੇ ਆਈਏ ਲੜਕੀਆਂ ਦਾ, ਤਾਂ ਕਿ ਸਾਡੀ ਲੜਕੀਆਂ ਜਿਹੜੀਆਂ ਨੇ ਉਹ ਦੂਰ ਪੜ੍ਹਨ ਜਾਂਦੀਆਂ ਨੇ, ਉਹਨਾਂ ਨੂੰ ਐਜੂਕੇਸ਼ਨ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ।
ਹੂੰ ਹੂੰ ਹੂੰ
ਆਮ ਇੱਥੇ ਗਰੀਬ ਲੋਕ ਰਹਿੰਦੇ ਨੇ ਜਿਹੜੇ ਮਜ਼ਦੂਰੀ ਕਰਦੇ ਨੇ, ਕੋਈ ਫੈਕਟਰੀਆਂ 'ਚ ਕੰਮ ਕਰਦੇ ਨੇ, ਕੋਈ ਛੋਟੇ ਛੋਟੇ ਦੁਕਾਨਦਾਰ ਨੇ, ਕੋਈ ਬਹੁਤ ਵੱਡੇ ਕਾਰੋਬਾਰ ਨਹੀਂ ਹੈਗੇ।
ਹੂੰ ਹੂੰ ਗੁੱਡ।
ਉਹ ਲੋਕ ਇੰਨਾ ਪੈਸਾ ਨਹੀਂ ਭਰ ਸਕਦੇ ਪ੍ਰਾਈਵੇਟ ਕਾਲਜਾਂ ਦਾ। ਉਹ ਸਾਨੂੰ ਪ੍ਰਾਈਵੇਟ ਕਾਲਜ ਲਈ ਮੈਂ ਪਹਿਲਾਂ ਵੀ ਉਹਦੀ ਮੰਗ ਕੀਤੀ ਸੀਗੀ, ਲਿਖ ਕੇ ਦੇ ਕੇ ਆਇਆ ਸੀਗਾ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਨੂੰ ਇਹ ਜ਼ਰੂਰ ਦਿਓ ਜੀ, ਸਾਡੇ ਹਲਕੇ 'ਚ ਕੋਈ ਕਾਲਜ ਨਹੀਂ ਹੈਗਾ।
ਗੁੱਡ।
ਔਰ ਜਿੰਨੇ ਸਕੂਲ ਨੇ ਸਾਡੇ, ਇਹਨਾਂ ਨੂੰ ਅਪਗ੍ਰੇਡ ਕਰਾਵਾਂਗੇ ਅਸੀਂ, ਤਾਂ ਕਿ ਜਿਹੜਾ ਮਿਡਲ ਨੂੰ ਹਾਈ ਕਰਾਈਏ, ਜਿਹੜਾ ਹਾਈ ਨੂੰ ਪਲੱਸ ਟੂ ਕਰਾਈਏ ਤੇ ਜਿਹੜਾ ਪ੍ਰਾਇਮਰੀ ਨੂੰ ਅਸੀਂ ਅਸੀਂ ਮਿਡਲ ਕਰਾਈਏ, ਤਾਂ ਕਿ ਸਾਡੇ ਬੱਚੇ ਇੱਥੇ ਪੜ੍ਹ ਸਕਣ, ਸਾਡੇ ਬੱਚੇ ਤੇ ਬੱਚੀਆਂ, ਔਰ ਉਹ ਚੰਗੀ ਵਿੱਦਿਆ ਪ੍ਰਾਪਤ ਕਰਕੇ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰ ਸਕਣ, ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ।
ਹੂੰ। ਗੁੱਡ। ਹੂੰ। ਹੂੰ। ਵਾਹ। ਹਾਂ।
ਕਿਉਂਕਿ ਜੇ ਬੰਦਾ ਪੜ੍ਹ ਲਿਖ ਜਾਂਦਾ ਹੈ, ਉਹ ਆਪਣੀ ਸੋਚ ਮੁਤਾਬਕ ਕੰਮ ਕਰ ਸਕਦਾ ਹੈ ਔਰ ਆਪਣੇ ਫੈਸਲੇ ਲੈ ਸਕਦਾ ਵੀ ਮੇਰਾ ਮਾੜਾ ਤੇ ਚੰਗਾ ਕੀ।
ਵਾਹ। ਰਾਈਟ। ਬਿਲਕੁਲ ਬਿਲਕੁਲ ਸਰ, ਬਹੁਤ ਵਧੀਆ ਗੱਲ। ਔਰ ਅ, ਸਰ, ਤੁਸੀਂ ਆਪਣੇ ਅ, ਚਾਹਣ ਵਾਲਿਆਂ ਨੂੰ, ਅ, ਵਾਰਡ ਨੰਬਰ ਤਰਤਾਲੀ ਦੇ ਲੋਕਾਂ ਨੂੰ ਤੁਸੀਂ ਕੋਈ ਮੈਸੇਜ ਜਾਂ ਸੁਨੇਹਾ ਲਾਣਾ ਚਾਹੋ ਤਾਂ?
ਵਾਰਡ ਨੰਬਰ ਜਿਹੜਾ ਸੈਂਤੀ ਮੇਰਾ ਬਣਿਆ ਹੈ ਤੇ ਤੁਸੀਂ ਤਰਤਾਲੀ ਕਹਿਤਾ ਨਾ, ਮੈਂ ਸੈਂਤੀ ਵਾਰਡ ਜਿਹੜਾ ਮਰਿਆ, ਪਹਿਲਾਂ ਪੈਂਤੀ ਸੀ ਮੇਰਾ, ਪਹਿਲਾਂ ਬਾਹਠ ਹੁੰਦਾ ਸੀਗਾ, ਮਤਲਬ ਬਾਹਠ ਵੀ ਲੜੇ ਆ ਅਸੀਂ, ਪੈਂਤੀ 'ਚ ਵੀ ਲੜੇ ਆ, ਹੁਣ ਸੈਂਤੀ 'ਚ ਆ ਗਏ।
ਸੈਂਤੀ, ਸੌਰੀ, ਹਾਂਜੀ, ਸੈਂਤੀ। ਹਾਂ। ਹਾਂ, ਸੈਂਤੀ, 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 ਸੈਂਤੀ। ਹੂੰ। ਹੂੰ। ਹੂੰ।
ਮੇਰਾ ਕਹਿਣ ਦਾ ਭਾਵ ਵੀ ਲੋਕਾਂ ਨੂੰ ਤਾਂ ਮੈਂ ਇਹੀ ਚਾਹੁੰਦਾ ਹੈ ਵੀ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਰਲ ਮਿਲ ਕੇ ਸਾਰੇ ਇਕੱਠੇ ਹੋ ਕੇ, ਕਿਉਂਕਿ ਇੱਕ ਬੰਦਾ ਵੱਡਾ ਨਹੀਂ ਹੁੰਦਾ, ਬੰਦਾ ਬੰਦਿਆਂ ਨਾਲ ਵੱਡਾ ਹੁੰਦਾ ਹਮੇਸ਼ਾ।
ਹੂੰ। ਹੂੰ। ਹੂੰ।
ਆਪਾਂ ਇਸ ਆਪਣੇ ਇਲਾਕੇ ਨੂੰ ਸਾਫ਼ ਤੋਂ ਰੱਖੀਏ, ਆਪਾਂ ਗੰਦਗੀ ਨਾ ਫੈਲਣ ਦਈਏ, ਆਪਾਂ ਜਿਹੜਾ ਕੂੜਾ ਹੈ ਉਹਨੂੰ ਸਾਂਭ ਕੇ ਰੱਖੀਏ, ਤਾਂ ਕਿ ਉਹ ਕੂੜਾ ਜਿਹੜਾ ਸਾਡੇ ਇੱਥੇ ਰਿਕਸ਼ੇ ਲੱਗੇ ਹੋਏ ਨੇ ਚੱਕਣ ਲਈ, ਉਹ ਆਪਣੀ ਜਗ੍ਹਾ ਤੇ ਜਾਵੇ ਜਿੱਥੇ ਸਾਡਾ ਪ੍ਰੋਜੈਕਟ ਲੱਗਿਆ ਹੋਇਆ ਹੈ, ਉੱਥੇ ਕੂੜਾ ਜਿਹੜਾ ਪ੍ਰੋਜੈਕਟ 'ਤੇ ਜਾਵੇ।
ਹੂੰ। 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 ਹੂੰ।
ਤੇ ਕਿਉਂ ਸੁੱਕਾ ਕੂੜਾ ਜਿਹੜਾ ਵਿਕਦਾ ਹੈ, ਜਿਹੜਾ ਗਿੱਲੇ ਕੂੜਾ ਉਹ ਰਿਓ ਬਣਦਾ, ਤਾਂ ਕਿ ਆਪਾਂ ਉਹਨੂੰ ਵਰਤੋਂ 'ਚ ਲੈ ਕੇ ਆ ਸਕੀਏ।
ਹੂੰ। ਹੂੰ। ਹੂੰ।
ਇਹੀ ਮੈਂ ਤਾਂ ਅਪੀਲ ਕਰੂੰਗਾ, ਆਪਾਂ ਹਰ ਇੱਕ ਪੌਦਾ ਲਾਈਏ ਆਪਣੇ ਘਰ ਦੇ ਅੱਗੇ, ਪੌਦੇ ਦੀ ਸਾਂਭ ਸੰਭਾਲ ਕਰੀਏ, ਤਾਂ ਕਿ ਹਰਿਆ ਭਰਿਆ ਆਪਾਂ ਦੇਖ ਸਕੀਏ ਆਪਣੇ ਜਿਹੜਾ ਇਲਾਕੇ ਨੂੰ।
ਹੂੰ। ਹੂੰ।
ਕਿਉਂਕਿ ਜੇ ਹਰਿਆ ਭਰਿਆ ਹੋਊਗਾ, ਆਕਸੀਜਨ ਹੋਊਗੀ, ਤਾਂ ਇਹ ਬਿਮਾਰੀਆਂ ਘਟਣਗੀਆਂ।
ਹੂੰ। ਬਿਲਕੁਲ ਬਿਲਕੁਲ।
ਕਿਉਂਕਿ ਆਕਸੀਜਨ ਦੀ ਘਾਟ ਆਈ ਆ ਪਿੱਛੇ ਬਹੁਤ ਜ਼ਿਆਦਾ ਕਰੋਨੇ ਦਰਮਿਆਨ ਜਿਹੜੀ ਆ, ਉਹ ਸਾਨੂੰ ਬੜੀ ਘਾਟ ਉਦੋਂ ਮਹਿਸੂਸ ਹੋਈ ਆ, ਆਕਸੀਜਨ ਮਿਲੀ ਨਹੀਂ ਲੋਕਾਂ ਨੂੰ, ਕਈ ਵਾਰੀ ਕਈਆਂ ਦੀ ਜਾਨਾਂ ਚਲੀਆਂ ਗਈਆਂ ਹੈਗੀਆਂ।
ਹੂੰ। ਹੂੰ। ਹੂੰ।
ਇਸ ਕਰਕੇ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਇਹ ਜ਼ਰੂਰ ਕਰਨਾ ਚਾਹੀਦਾ, ਜਿੱਦਾਂ ਆਪਾਂ ਬੱਚਿਆਂ ਨੂੰ ਪਾਲਦੇ ਹਾਂ, ਉੱਦਾਂ ਹਰ ਇੱਕ ਰੁੱਖ ਨੂੰ ਆਪਣੇ ਮੂਹਰੇ ਘਰ ਦੇ ਇਲਾਕੇ ਨੂੰ ਪਾਲੀਏ, ਉਹਨੂੰ ਵੱਡਾ ਕਰੀਏ, ਤਾਂ ਕਿ ਵਾਤਾਵਰਨ ਨੂੰ ਸ਼ੁੱਧ ਕਰ ਸਕੀਏ।
ਹੂੰ।
ਇੰਨਾ ਕਹਿੰਦਾ ਕਿ ਮੈਂ ਇਜਾਜ਼ਤ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ ਵਾਰਡ ਨੰਬਰ ਸੈਂਤੀ ਤੋਂ ਜਰਨੈਲ ਸਿੰਘ ਸ਼ਿਮਲਾਪੁਰੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਔਰ ਅ, ਬਹੁਤ ਵਧੀਆ ਸੋਚ ਹੈ ਇਹਨਾਂ ਦਾ ਐਜੂਕੇਸ਼ਨ ਲੈ ਕੇ, ਬਹੁਤ ਹੀ ਜ਼ਿਆਦਾ ਵਧੀਆ ਇਹਨਾਂ ਦਾ ਧਿਆਨ ਹੈ ਐਜੂਕੇਸ਼ਨ ਵੱਲ। ਔਰ ਜਦੋਂ ਵੀ ਅਗਰ ਤੁਸੀਂ ਇਹਨਾਂ ਨੂੰ ਸੇਵਾ ਦਾ ਮੌਕਾ ਦਿੰਦੇ ਹੋ ਤੇ ਇਹਨਾਂ ਵੱਲੋਂ ਕਾਲਜ ਲਿਆਂਦਾ ਜਾਵੇਗਾ, ਸਕੂਲ ਨੂੰ ਅਪਗ੍ਰੇਡ ਕੀਤਾ ਜਾਵੇਗਾ। ਔਰ ਬਹੁਤ ਹੀ ਵਧੀਆ ਮੈਸੇਜ ਦਿੱਤਾ ਵਾਤਾਵਰਨ ਨੂੰ ਲੈ ਕੇ ਕਿ ਹਰ ਇਨਸਾਨ ਨੂੰ ਜਿਹੜਾ ਕਿ ਇੱਕ ਘਰ ਦੇ ਵਿੱਚ ਪੇੜ ਲਗਾਉਣਾ ਚਾਹੀਦਾ, ਤਾਂ ਕਿ ਜਿਹੜੀ ਆਪਾਂ ਇਸ ਟਾਈਮ ਪੋਲਿਊਸ਼ਨ, ਜਿਹੜੀ ਪੋਲਿਊਸ਼ਨ ਦੀ ਮਾਤਰਾ ਬਹੁਤ ਜ਼ਿਆਦਾ ਹੈ, ਕਿਉਂਕਿ ਸ਼ਹਿਰ ਦੇ ਵਿੱਚ ਰਹਿੰਦੇ ਹੋ, ਸ਼ਹਿਰ ਦੇ ਵਿੱਚ ਆਕਸੀਜਨ ਦੀ ਘੱਟ, ਪੋਲਿਊਸ਼ਨ ਹੀ ਜ਼ਿਆਦਾ ਆਪਾਂ ਅੰਦਰ ਖਿੱਚਦੇ ਹਾਂ। ਔਰ ਅਗਰ ਹਰ ਇੱਕ ਘਰ ਦੇ ਵਿੱਚ ਪੇੜ ਲੱਗਾ ਹੋਵੇਗਾ ਤੇ ਸਾਨੂੰ ਸ਼ੁੱਧ ਹਵਾ ਮਿਲੇਗੀ ਔਰ ਸ਼ੁੱਧ ਆਕਸੀਜਨ ਆਪਾਂ ਅੰਦਰ ਲਵਾਂਗੇ ਔਰ ਇਸ ਦੇ ਨਾਲ ਨਾਲ ਆਪਣੀ ਉਮਰ ਵੀ ਵਧੇਗੀ ਔਰ ਸਿਹਤ ਦੇ ਵਿੱਚ ਵੀ ਤੰਦਰੁਸਤੀ ਰਹੇਗੀ। ਬਾਕੀ ਬਹੁਤ ਹੀ ਵਧੀਆ ਸੁਨੇਹਾ ਲਾਇਆ ਵਾ ਇਹਨਾਂ ਨੇ ਕਿ ਜਿਹੜਾ ਕਿ ਐਜੂਕੇਸ਼ਨ ਨੂੰ ਲੈ ਕੇ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਵੇਖ।